जी नाम जी था जसविंदर सिंह नेपसीला सिंह नेपसीला चुबाट क्यामम भाई क्यामम ना सर वो अपना जनाब का पड़ाव पे गेमिंग टीम बंद हो संग बटाने का अफसर तुसी है नहीं चलो वो एसएचओ साहब से पूछ लो ये है असली है तुम क्यों आए घर चलो अब इलेक्शन का कमीशन कौन है ਸਦਾ ਕਰਮਜੀਤ ਸਿੰਘ ਜੀ ਗੋਮੀ ਸਿੰਘ 11 ਅਜਾ ਲਿਖ ਲੈ ਵੀ ਇਹ ਤਾਂ ਸੀਰੀਅਸ ਮਾਮਲਾ ਪੰਜਾਬ ਦੀ ਕਿੰਨੇ ਕਰੋੜ ਕਿੰਨੇ ਲੱਖ ਵਾਦੀ ਹੈ ਮੱਝੀ ਦੇ ਸਖ ਭਾਈਚਾਰੇ ਦੀ ਜਿਹਦੇ ਬਾਰੇ ਗਾਲੀ ਗੋਚ ਕੀਤਾ ਤੁਸੀਂ ਕੀ ਐਕਸ਼ਨ ਲਿਆ ਉੱਤੇ ਸਰ ਜੀ ਨੋਟਿਸ ਕਾਲੀ ਦਿੱਤਾ ਕਿ ਹਾਂ ਕਿੰਨੇ ਵਜੇ 24 ਘੰਟੇ ਦਾ ਟਾਈਮ ਦਿੱਤਾ ਹੈ ਜੀ ਵੀ ਉਹ ਜਵਾਬ ਦੇਣ ਵਾਸਤੇ ਤੋਂ ਬਾਅਦ ਸਰ ਅੱਜ ਜੋ ਹੋ ਗਿਆ ਉਹਨਾਂ ਦਾ ਹੁੰਦਾ ਨਹੀਂ ਵੀ ਹੁੰਦਾ ਜੇ ਬੰਦਾ ਗਾਲੀ ਗਲੋਚ ਕਰ ਜਾਏ ਕਤਲ ਕਰ ਜਾਏ ਫਿਰ ਵੀ ਟੈਪ 24 ਘੰਟੇ ਤੇ ਨੋਟਿਸ ਦੇ ਕੇ ਦੇਣਾ ਹੁੰਦਾ ਹੈ ਜੋ ਰਾਜਾ ਬੜਿੰਗ ਜੀ ਨੇ ਸ਼ਬਦਾਵਲੀ ਵਰਤੀ ਇਹ ਪੱਠੇ ਪਾਉਂਦਾ ਆ ਇਹਦਾ ਰੰਗ ਕਾਲਾ ਆ ਹੋਰ ਤਰੀਕਾ-ਕਿਆ-ਕਿਆ ਹੁੰਦਾ ਗੰਦਾਰੇ ਆ ਜਦੋਂ ਸਾਹਮਣੇ ਸਾਰਾ ਕੁਝ ਸਾੜੀਓ ਪੜੀਓ ਫਿਰ ਵੀ ਨੋਟਿਸ ਦੇਣਾ ਇਹਨਾਂ ਮਾਰੇ ਜੇ ਰਾਜਾ ਬੜਿੰਗ ਕੱਲ ਨੂੰ ਕਿਸੇ ਨੂੰ ਕਤਲ ਕਰਦਾ ਏ ਫਿਰ ਵੀ ਉਹ 24 ਘੰਟਿਆਂ નોਟਿਸ ਦੇਣਾ ਹੈ ਇੱਕ ਤਾਂ ਜੀਵਨਾ ਕਤਲ ਹੁੰਦਾ ਇੱਕ ਗੋਲੀ ਨਾਲ ਕਤਲ ਹੁੰਦਾ ਜੀਵਨਾ ਤਾਂ ਪੂਰੀ ਕਮੇਟੀ ਕਤਲ ਕਰਤੀ ਫਿਰ ਵੀ ਨੋਟਸ ਉੱਪਰ ਸੀ ਹੋਈ ਜਾਣਾ ਕਾਰਵਾਈ ਕੀ ਕੀਤੀ ਦਿਖਾਓ ਕੀ ਲੈਂਦਾ ਕੋਈ ਪਹਿਲਾਂ ਘਹਿਰਾ ਜਾਂ ਦੂਜੇ ਹਲੇ ਨੋਟਸੇ ਜਵਾਬ ਚੀਏ ਹੋ ਗਿਆ ਕੀ ਲਿਖਿਆ ਇਹਦੇ ਚ ਕੀ ਲਿਖਿਆ ਕੰਮ ਦੀ ਕੋਈ ਗੱਲ ਹੈਗੀ ਇਹਦੇ ਚ ਨੋਟ ਡਾਉਨ ਕੀਸ 24 ਘੰਟੇ ਸ਼ਾਇਟੀਗਨ ਪਿੱਛੇ ਜਾਵੇ ਹੈ ਤੁਹਾਡਾ ਰੂਲ ਕੀ ਕਹਿੰਦਾ ਹੈ ਰੂਟ ਬੁੱਕ ਦਿਖਾ ਲੋ ਬੇਟਾ ਖਾਲੀ ਆਤੀਆਂ ਹੈ ਹੈ ਦਲਤਾਂ ਦਾ ਗਾਲੀ ਗਲੋ ਚ ਐਡਾ ਪੱਟਾ ਹੋ ਗਿਆ ਤੁਸੀਂ ਕੋਈ ਨੋਟਸ ਨਹੀਂ ਲੈ ਕੋਈ ਰੂਟ ਬੁੱਕ ਨਹੀਂ ਲੈ ਕੇ ਦਿਖਾ ਲੋ ਕਿੱਥੇ ਲਿਖਿਆ 24 ਘੰਟੇ ਦਾ ਸਮਾਂ ਦੇ ਬੇ ਜੇ ਬੰਦਾ ਜੀਵ ਨਾਲ पूरी कम्युनिटी को कत्ल करता है फिर क्या नोट्स देना उधर रूल बुक दिखाना मैं कितनी चीजें हैं है कि जानकारी कोई था रूल बुक पढ़ी तो सी नहीं पढ़ी फिर क्यों आई जी तुसी लिखो जी इधर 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 तेरा टर्निंग अफसर ता गैर हाजर और अनसेस्पेक्ट्री आंसर बट अफसर कौन होता है टर्निंग ਹਾਂ ਡੀਸੀ ਰੈਡੀਓ ਐਂਡ ਸੀ ਡਿਸਟ੍ਰਿਕਟ ਲੈਕਚਰ ਇਲੈਕਸ਼ਨ ਅਫਸਰ ਹੁਣ ਜਿਹਨਾਂ ਚੋਣ ਅਫਸਰ ਉਹ ਨਹੀਂ ਹਾਂ ਜੀ ਸਰ ਕਿਤੇ ਲਿਖਿਆ ਆਇਆ ਤਾਂ ਫਟਾਣੀ ਕਾ ਅਫਸਰ ਤਾਂ ਉਹ ਨਹੀਂ ਜਿਲ੍ਹਾ ਅਫਸਰ ਉਹ ਨਹੀਂ ਪੱਕੀ ਗੱਲ ਹੈ ਹਾਂ ਜੀ ਜਿਲ੍ਹਾ ਚੋਣ ਅਫਸਰ ਫੇਰ ਤਰਨਿੰਗ ਅਫਸਰ ਕੁਰਸੀ ਤੇ ਫੇਵਿਕੋਲ ਲਾ ਕੇ ਬਹਿ ਜਾ ਪੱਕਾ ਜੋੜ ਲਾ ਕੇ ਮੈਂ ਉੱਠਣਾ ਨਹੀਂ 14 ਤਰੀਕ ਤੱਕ ਕੁਰਸੀ 'ਤੇ ਰੋ ਤੇ ਫੇਰ ਕਿਹਨੂੰ ਬੁਲਾਇਆ ਜਾਵੇ ਇੱਥੇ ਜਵਾਬਤਾਲ ਵੀ ਲੈ ਡੀਸੀ ਉਹਨਾਂ ਦਾ ਅਫਸਰ ਕੋਡ ਹੈ 83 ਕੋਡ ਹੈ ਮੁੱਖ ਚੋਣ ਅਫਸਰ ਕਹਾਂ ਬੋਲਦੇ ਡੈਟਿਗਨੇਸ਼ਨ ਕੀ ਹੁੰਦਾ ਨਾ ਕੰਡੀ ਡੀਓ ਡਿਸਟ੍ਰਿਕਟ ਇਲੈਕਸ਼ਨ ਲੇਖੋ ਜੀ ਜ਼ਿਲ੍ਹਾ ਚੋਣ ਅਫਸਰ ਖੇਤਰ ਇੱਕ ਸਵੇਰੇ 10 ਵਜੇ ਇਹਨਾਂ ਨੂੰ ਰਿਪੋਰਟ ਰੂਲ ਬੁੱਕ ਦੇ ਹਿਸਾਬ ਨਾਲ ਲੈ ਕੇ ਤਾਲਬ ਕੀਤਾ ਜਾਂਦਾ ਹੈ ਨੰਬਰ 1 ਨੰਬਰ 2 ਰਿਪੋਰਟ ਵਿੱਚ ਦੋਸ਼ੀ ਅਮਰਿੰਦਰ ਸਿੰਘ ਬਰਾੜ ਉਰਫ ਰਾਜਾ ਆਪਣਿੰਗ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਹੋਏ ਰਿਪੋਰਟ ਕੀਤੀ ਜਾਵੇ ਕਿ ਕਿਉਂ ਨਹੀਂ ਉਹਨਾਂ ਨੂੰ ਜ਼ਿਲੇ ਦੀ ਹੱਦ ਤੋਂ ਤੜੀ ਪਾਰ ਕੀਤਾ ਗਿਆ ਜੋ ਚੋਣ ਮਹਿਮਦ ਦੇ ਦਰਾਂ ਅਰ ਸੂਚਿਤ ਜਾਤੀ ਵਰਗਾਂ ਵਿੱਚੋਂ ਮੱਝਵੀ ਸਿੱਖ ਭਾਈਚਾਰੇ ਅਤੇ ਮੱਝਵੀ ਸਿੱਖ ਭਾਈਚਾਰੇ ਦੇ ਵੱਡੇ ਮਰਹੂਮ ਆਗੂ ਸਰਦਾਰ ਬੂਟਾ ਸਿੰਘ ਬਾਰੇ ਬੋਲ ਬੋਲ ਰਿਹਾ ਹੈ 6 ਤਰੀਕ ਸਵੇਰੇ 10 ਵਜੇ ਆਪਣਾ ਅਨਸਰ ਲੈ ਕੇ ਜ਼ਿਲ੍ਹਾ ਚੋਣ ਅਫਸਰ ਅਜਰ ਹੋਣਗੇ ਧੰਨਵਾਦ ਇਹ ਚਿੱਠੀ ਉਨੇ ਕੱਟ ਚੁੱਕੀ